ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਆਪਾਂ ਸਵੇਰ ਤੋਂ ਮਾਣ ਧੀਆਂ ਦਾ ਗਾਣਾ, ਮਾਣ ਧੀਆਂ ਦੇ ਗਾਣਾ ਦੀ ਸ਼ੂਟਿੰਗ ਚੱਲ ਰਹੀ ਸੀਗੀ। ਸਾਰਿਆਂ ਨੇ ਬੜਾ ਹੀ ਸਹਿਯੋਗ ਦਿੱਤਾ ਤੇ ਆਪਣੇ ਰਾਈਟਰ ਸੀਗੇ ਬਲਜੀਤ ਸਿੰਘ ਅੜੈਚਾ, ਠੀਕ ਹੈ ਜੀ, ਤੇ ਨਾਲ ਉਹਨਾਂ ਦੇ ਸਰਪੰਚ ਸਾਹਿਬ। ਤੇ ਹਾਂਜੀ, ਤੁਹਾਨੂੰ ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਬਹੁਤ ਸਹਿਯੋਗ ਦਿੱਤਾ। ਹਾਂਜੀ ਸਰ, ਆਪਣੇ ਹਰਜੀਤ ਬੱਗਾ ਜੀ ਨੇ, ਸਾਡੇ ਕੈਮਰਾਮੈਨ ਵੀ ਨੇ, ਐਡੀਟਰ ਵੀ ਨੇ, ਬਹੁਤ ਸਾਰਾ ਯੋਗਦਾਨ ਪਾਇਆ, ਬਹੁਤ ਸਾਰੀ ਮਿਹਨਤ ਕੀਤੀ। ਤੇ ਸਾਡੇ ਰਵੀ ਜੀ ਨੇ।
ਗੱਲ ਕਰਾਇਓ ਉਹਨਾਂ ਨਾਲ।
ਤੇ ਰਵੀ ਜੀ, ਦੋ ਗੱਲਾਂ ਕਰੋ ਤੁਸੀਂ ਸਾਡੇ ਨਾਲ।
ਕਰੋ ਜੀ, ਲਵੇ ਹੋ ਜਾਓ।
ਪਹਿਲਾਂ ਤਾਂ ਜੀ ਸਾਡੀ ਪੂਰੀ ਟੀਮ ਵੱਲੋਂ ਸਾਰੇ ਮੀਡੀਆ ਦਾ, ਜਿੰਨੇ ਵੀ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਜਾਂ YouTube ਤੇ ਸਾਡੇ ਨਾਲ ਜੁੜੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਸੋ ਅੱਜ ਤੁਹਾਡੇ ਲਈ ਇੱਕ ਹੋਰ ਨਵਾਂ ਉਪਰਾਲਾ ਧੀਆਂ ਨੂੰ ਇੱਕ ਵਿਲੱਖਣੀ ਦਿੱਖ ਦੇ ਨਾਲ ਪੇਸ਼ ਕਰਨ ਜਾ ਰਹੇ ਹਾਂ। ਜਿਹੜਾ ਧੀਆਂ ਨੂੰ ਬੋਝ ਮੰਨਦੇ ਨੇ, ਉਹਨਾਂ ਦੇ ਅੱਖਾਂ ਤੋਂ ਪਰਦਾ ਲਾਹੁਣ ਵਾਲੀ ਵੀਡੀਓ ਹੈ ਇਹ। ਸਾਰਿਆਂ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਬਹੁਤ ਹੀ ਸੋਹਣਾ ਗਾਣਾ ਬਾਈ ਬਲਜੀਤ ਅੜੈਚਾ ਜੀ ਨੇ ਲਿਖਿਆ ਤੇ ਉਹਨਾਂ ਨੇ ਗਾਇਆ। ਇਸ ਵੀਡੀਓ ਨੂੰ ਡਾਇਰੈਕਟ ਕੀਤਾ ਬਾਈ ਰਣਵੀਰ ਰੈਵੀ ਤੇ ਮੇਰਾ ਹਮਸਫਰ ਹਰਜੀਤ ਬੱਗਾ ਜੀ ਤੇ ਸਾਡੀ ਪੂਰੀ ਟੀਮ, ਕਿਉਂਕਿ ਇਕੱਲਾ ਬੰਦਾ ਇੱਕ ਹੁੰਦਾ ਤੇ ਦੋ 11 ਬਣ ਜਾਂਦੇ ਨੇ।
ਸਹੀ ਗੱਲ ਹੈ ਜੀ।
ਸੋ ਸਾਰਿਆਂ ਨੇ ਸਹਿਯੋਗ ਦੇਣਾ, ਇਸ ਗਾਣੇ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਸਭ ਤੋਂ ਵੱਡਾ ਧੰਨਵਾਦ ਸਾਡੇ ਪਿੰਡ ਅੜੈਚਾ ਜੀ ਦੇ ਸਰਪੰਚ ਸਾਹਿਬ ਦਾ, ਇਹਨਾਂ ਦੀ ਪੂਰੀ ਟੀਮ ਨੇ ਪੂਰਾ ਸਾਡੇ ਨਾਲ ਕੋਆਪਰੇਟ ਕੀਤਾ।
ਮਾੜੀ ਜੀ ਗੱਲ ਕਰਾਇਓ। ਗੱਲ ਕਰਾਇਓ ਉਹਨਾਂ ਨਾਲ।
ਤੇ ਸਾਨੂੰ ਸਭ ਤੋਂ ਵੱਡੀ ਗੱਲ, ਇੱਥੇ ਆ ਕੇ ਸਾਨੂੰ ਇਦਾਂ ਮਹਿਸੂਸ ਨਹੀਂ ਹੋਇਆ ਵੀ ਅਸੀਂ ਕਿਤੇ ਬੇਗਾਨੀ ਜਗ੍ਹਾ ਤੇ ਹਾਂ।
ਸਹੀ ਗੱਲ ਹੈ ਜੀ।
ਸਾਨੂੰ ਆਪਣਾਪਨ ਇਹਨਾਂ ਵੱਲੋਂ ਮਿਲਿਆ। ਸਾਨੂੰ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਸੀ, ਇਹਨਾਂ ਨੇ ਭਰਵੇਂ ਹੁੰਗਾਰੇ ਦੇ ਨਾਲ ਸਾਡੀ ਹਰ ਨੀਡ ਨੂੰ ਪੂਰਾ ਕੀਤਾ। ਇਹਨਾਂ ਦੀ ਪੂਰੀ ਸਮੁੱਚੀ ਪੰਚਾਇਤ ਟੀਮ ਦਾ ਅਸੀਂ ਸਮੁੱਚੇ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇਸ ਗਾਣੇ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਆਹ ਦੋ ਬੋਲ ਇਸ ਪਿੰਡ ਦੇ ਸਾਡੇ ਸਰਪੰਚ ਸਾਹਿਬ, ਉਹਨਾਂ ਦੇ, ਮੈਂ ਜ਼ਰੂਰ ਕਹੂੰਗਾ ਕੈਮਰਾਮੈਨ ਨੂੰ ਵੀ ਉਹਨਾਂ ਦੇ ਦੋ ਬੋਲ ਕੈਪਚਰ ਜ਼ਰੂਰ ਕਰੋ
ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰਪੰਚ ਸਾਹਿਬ, ਬੜੀ ਖੁਸ਼ੀ ਹੋਈ, ਤੁਸੀਂ ਜਿੱਦਾਂ ਸਾਡੇ ਡਾਇਰੈਕਟਰ ਸਾਹਿਬ ਨੇ ਦੱਸਿਆ, ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਗਾਣਾ ਸ਼ੂਟ ਕਰਨ ਦੇ ਲਈ, ਬਹੁਤ ਜ਼ਿਆਦਾ ਵੱਡਾ, ਠੀਕ ਹੈ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਇਸ ਗਾਣੇ ਬਾਰੇ ਤੇ ਕੁਝ ਦੋ ਲਫ਼ਜ਼ ਸਾਨੂੰ ਜ਼ਰੂਰ ਕਹਿਓ।
ਦੇਖੋ, ਵੈਸੇ ਸਵਾ ਦਿਨ ਚੱਲ ਰਹੇ ਨੇ, ਜਿਵੇਂ ਮੈਨੂੰ ਬਲਜੀਤ ਵੀਰ ਤੇ ਏਕਮ ਵੀਰ ਨੇ ਕਿਹਾ, ਹਾਂਜੀ, ਧੀਆਂ ਤੇ ਗਾਣਾ ਰਿਕਾਰਡ ਕਰਨਾ, ਮੇਰੇ ਖੁਦ ਦੇ ਵੀ ਇੱਕ ਧੀ ਆ।
ਠੀਕ ਹੈ ਜੀ।
ਤੇ ਮੈਂ ਇਹਨਾਂ ਨੂੰ ਕਿਹਾ ਵੀ ਜਦੇ ਕਿਹਾ ਵੀ ਤੁਸੀਂ ਭਾਈ ਜਿਵੇਂ ਵੀ ਕਰਨਾ, ਮੇਰਾ ਸਹਿਯੋਗ ਤੁਹਾਡੇ ਨਾਲ ਆ। ਇਦਾਂ ਦੇ ਗਾਣੇ ਜੇ ਆਉਂਦੇ ਰਹਿਣਗੇ, ਹਾਂਜੀ, ਤਾਂ ਆਪਾਂ ਆਪਣੇ ਲੋਕਾਂ ਨੂੰ ਸੇਧ ਦੇ ਸਕਦੇ ਹਾਂ, ਧੀਆਂ ਨੂੰ ਲੋਕ
ਸਮਾਜ ਦੇ ਵਿੱਚ ਸੁਧਾਰ ਹੋ ਸਕਦਾ ਜੀ।
ਬਹੁਤ ਜਿੱਦਾਂ ਵੀ ਬਲਜੀਤ ਵੀਰ ਨੇ ਤੇ ਏਕਮ ਨੇ, ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਜਿੱਦਾਂ ਵੀ ਆ ਵੀ ਬਹੁਤ ਵਧੀਆ ਉਪਰਾਲਾ, ਅਸੀਂ ਆਪਣੇ ਵੱਲੋਂ ਜਿਹੜਾ ਕਰ ਸਕੇ, ਸਾਡੇ ਵੱਲੋਂ ਘੱਟ ਆ, ਅੱਗੇ ਵੀ ਜੋ ਕੁਛ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ।
ਹਾਂਜੀ, ਹਾਂਜੀ।
ਵਾਹਿਗੁਰੂ।
ਹਾਂਜੀ, ਰਣਵੀਰ ਰੈਵੀ ਜੀ, ਡਾਇਰੈਕਟਰ ਸਾਹਿਬ, ਤੁਸੀਂ ਕੁਛ ਦੋ ਸ਼ਬਦ ਜ਼ਰੂਰ ਬੋਲੋ ਜੀ।
ਸਭ ਤੋਂ ਪਹਿਲਾਂ ਸਾਰੀ ਮੀਡੀਆ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਕ ਇੱਕ ਲਫ਼ਜ਼ ਨੂੰ, ਇੱਕ ਇੱਕ ਪੋਜ਼ ਨੂੰ ਕੈਪਚਰ ਕੀਤਾ ਤੇ ਮੀਡੀਆ ਤੱਕ ਪਹੁੰਚਾਇਆ, NDV TV ਤੇ ਸਾਡੇ ਮੈਡਮ ਕਮਲ ਹੰਸ ਜੀ।
ਕਮਲ ਹੰਸ।
ਸੋ ਇਹਨਾਂ ਦਾ ਅਸੀਂ ਰਿਣੀ ਹੈ, ਇਹਨਾਂ ਦਾ ਦਿਲੋਂ ਧੰਨਵਾਦ, ਇਹਨਾਂ ਦੀ ਪੂਰੀ ਸਮੁੱਚੀ ਟੀਮ ਦਾ। ਤੇ ਸਭ ਤੋਂ ਵੱਡੀ ਗੱਲ ਇੱਕ ਮੈਂ ਖੁਸ਼ਖਬਰੀ ਦੇਣੀ ਚਾਹੁੰਦਾ, ਇਸ ਗਾਣੇ ਦੇ ਵਿੱਚ ਮੇਨ ਲੀਡ ਤੇ ਜਿਹੜਾ ਐਜ਼ ਏ ਕੁੜੀ ਦੀ ਮਾਂ ਦਾ ਕਿਰਦਾਰ ਵੀ ਮੈਡਮ ਵੱਲੋਂ ਬਣਾਇਆ ਗਿਆ। ਤੇ ਸਾਡੀ ਟੀਮ ਵੱਲੋਂ ਪੂਰੀ ਸਮੁੱਚੀ ਟੀਮ ਨੂੰ ਸਾਡੇ ਵੱਲੋਂ ਗੁੱਡ ਲੱਕ। ਅਸੀਂ ਇਦਾਂ ਹੀ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਲੌਂਗ ਟਰਮ ਲਈ ਜੁੜੇ ਰਹਿਣਗੇ। ਤਦ ਤੱਕ ਲਈ ਰੱਬ ਰਾਖਾ, ਕੀਪ it.
Thank you ਜੀ, RD TV channel ਨੂੰ ਜਾਣਕਾਰੀ ਦੇਣ ਲਈ, ਇੰਨਾ ਸਪੋਰਟ ਕਰਨ ਦੇ ਲਈ ਬਹੁਤ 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 ਤਹਿ ਦਿਲ ਤੋਂ ਧੰਨਵਾਦ ਕਮਲ ਹੰਸ ਵੱਲੋਂ। ਸ਼ੁਕਰੀਆ, ਮਿਹਰਬਾਨੀ।
ਓਕੇ।